ਜੋ ਪਿਛਲੇ ਦਿਨ ਵਾਰਦਾਤ ਹੋਈ ਹੈ ਸਾਡੇ ਰਾਜਾ ਵਾਲੀਆ ਜੀ, ਸੰਗਠਨ ਮੰਤਰੀ ਪੰਜਾਬ ਸ਼ਿਵ ਸੈਨਾ ਹਿੰਦੁਸਤਾਨ ਦੇ ਨਾਲ ਬਹੁਤ ਮੰਦਭਾਗੀ ਘਟਨਾ ਹੋਈ ਹੈ। ਉਹ ਘਟਨਾ ਨੂੰ ਨਾਲ ਲੈ ਕੇ ਅੱਜ ਅਸੀਂ ਐਸ ਐਸ ਪੀ ਸਾਹਿਬ ਨੂੰ ਮਿਲੇ ਆ। ਐਸ ਐਸ ਪੀ ਸਾਹਿਬ ਨੂੰ ਪੁੱਛਿਆ ਵੀ ਇਹ ਜਿਹੜੀ ਕਾਰਵਾਈ ਕਿਉਂ ਨਹੀਂ ਹੋ ਰਹੀ? ਉਹ ਕਹਿੰਦੇ ਜੀ ਆਪਣੀ ਤਰਫੋਂ ਲੱਗੇ ਦੇ ਆ ਤੇ ਬਾਕੀ ਜੋ ਵੀ ਕਾਰਵਾਈ ਅਗਲੀ ਹੈ, ਦੋ ਦਿਨ ਦਾ ਤਿੰਨ ਦਿਨ ਦਾ ਉਹਨਾਂ ਨੇ ਟਾਈਮ ਕਿਹਾ ਵੀ ਦੋ ਤਿੰਨ ਦਿਨ ਦੇ ਗੁਜ਼ਰਨਗੇ ਤੇ ਸਾਰੇ ਅਰੈਸਟ ਕਰ ਲਾਂਗੇ ਤੇ ਉਸ ਤੋਂ ਬਾਅਦ ਨਹੀਂ ਅਰੈਸਟ ਕਰਦੇ, ਉਸ ਤੋਂ ਬਾਅਦ ਜੋ ਸਾਡੀ ਸ਼ਿਵ ਸੈਨਾ ਹਿੰਦੁਸਤਾਨ ਦੀ ਮੀਟਿੰਗ ਕਰਕੇ ਜੋ ਸਾਡਾ ਏਜੰਡਾ ਹੋਏਗਾ, ਬਾਜ਼ਾਰ ਬੰਦ ਕਰਾਉਣ ਦਾ ਜਾਂ ਚੌਂਕ ਬੰਦ ਕਰਾਉਣ ਦਾ ਜਾਂ ਐਸ ਐਸ ਪੀ ਸਾਹਿਬ ਦੇ ਬੂਹੇ ਅੱਗੇ ਬਹਿਣ ਦਾ, ਜੋ ਵੀ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ। ਅੱਗੇ ਨਾਲੋਂ ਕੰਡੀਸ਼ਨ ਉਹਨਾਂ ਦੀ ਠੀਕ ਹੈ, ਸੁਧਾਰ ਆਇਆ ਉਹਨਾਂ ਦੀ ਕੰਡੀਸ਼ਨ ਦੇ ਵਿੱਚ, ਅੱਗੇ ਨਾਲੋਂ ਬਹੁਤ ਫਰਕ ਹੈ।
ਤੁਸੀਂ ਕਿੱਦਾਂ ਦੀ ਮੰਗ ਰੱਖਦੇ ਹੋ?
ਅਸੀਂ ਮੰਗ ਰਹੇ ਹਾਂ ਵੀ ਜਿਹੜੇ ਦੋਸ਼ੀ ਨੇ ਜਲਦ ਤੋਂ ਜਲਦ ਅਰੈਸਟ ਹੋਣ ਚਾਹੀਦੇ। ਕਦੇ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ, ਅਸੀਂ ਆਪਣਾ ਕੰਮ ਕਰ ਰਹੇ ਹਾਂ।
ਪਰਚਾ ਦਰਜ ਹੋਇਆ?
ਹਾਂਜੀ, ਪਰਚਾ ਦਰਜ ਹੋਇਆ।
ਪ੍ਰਧਾਨ, ਪਿਛਲੇ ਦਿਨੀ ਵੀ ਵੇਖਿਆ ਕਿ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ ਤੁਹਾਨੂੰ ਹਾਥੀ ਗੇਟ, ਜੋ ਸਾਡੇ ਸੰਗਠਨ ਮੰਤਰੀ ਪੰਜਾਬ ਦਾ ਰਾਜਾ ਵਾਲੀਆ, ਉਹਨਾਂ ਤੇ ਇੱਕ ਜਾਨਲੇਵਾ ਹਮਲਾ ਕੀਤਾ ਗਿਆ ਵਾ ਕੋਈ ਸ਼ਰਾਰਤੀ ਅਨਸਰਾਂ ਵੱਲੋਂ। ਤੇ ਉਸੇ ਹੀ ਸਿਲਸਿਲੇ ਵਿੱਚ ਅੱਜ ਆਪਾਂ ਮਿਲਣ ਵਾਸਤੇ ਐਸ ਐਸ ਪੀ ਸਾਹਿਬ ਨੂੰ ਆਏ ਸੀ। ਹੁਣ ਕਾਫੀ ਦਿਨ ਹੋ ਗਏ ਆ, ਇੱਕ ਹਫ਼ਤਾ ਬੀਤਣ ਦੇ ਬਾਵਜੂਦ ਵੀ ਜੋ ਅਪਰਾਧੀਆਂ ਨੂੰ ਆ ਹਜੇ ਤੱਕ ਨਾ ਗ੍ਰਿਫਤਾਰ ਕੀਤਾ ਗਿਆ ਵਾ, ਨਾ ਕੋਈ ਟਿਕਾਣਿਆਂ ਤੇ ਰੇਡ ਹੋਈ ਆ। ਪੁਲਿਸ ਕਹੀ ਜਾਂਦੀ ਹੈ ਕਿ ਆਪਾਂ ਜੀ ਉਹਨਾਂ ਨੂੰ ਲੱਭ ਰਹੇ ਆ ਜੀ, ਆਪਾਂ ਇਦਾਂ ਕਰ ਰਹੇ ਆ। ਤੇ ਅੱਜ ਆਪਾਂ ਪ੍ਰੈਸ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਆ ਕਿ ਜਲਦ ਤੋਂ ਜਲਦ ਜੇ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਸ਼ਿਵ ਸੈਨਾ ਹਿੰਦੁਸਤਾਨ ਰੂਪਰੇਖਾ ਬਣਾ ਕੇ ਤੇ ਸੜਕਾਂ ਤੇ ਉਤਰੇਗੀ। ਕੁਝ ਹੀ ਦਿਨਾਂ ਤੱਕ ਆਪਾਂ ਮੰਤ- ਸਾਡੇ ਰਾਜਾ ਵਾਲੇ ਮੰਤਰੀ ਸਾਹਿਬ, ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਕਿ ਆਪਾਂ ਤਿੰਨ ਚਾਰ ਦਿਨ ਦਾ ਹੋਰ ਟਾਈਮ ਦੇਵਾਂਗੇ ਪੁਲਿਸ ਨੂੰ, ਜੇ ਨਾ ਹੋਇਆ ਤਾਂ ਆਪਾਂ ਸੜਕਾਂ ਤੇ ਉਤਰਾਂਗੇ। ਪੁਲਿਸ ਖਿਲਾਫ ਕੋਈ ਸੱਤ ਕੁ ਜਾਣਿਆਂ ਮ- ਕੀ ਦਾ ਮਾਮਲਾ ਕੀਤਾ ਗਿਆ ਵਾ ਤੇ ਬਾਕੀ ਅਣਪਛਾਤੇ ਆ ਦਸ ਪੰਦਰਾਂ ਜਣੇ।
ਗ੍ਰਿਫਤਾਰੀ ਹੋਈ ਕੋਈ?
ਗ੍ਰਿਫਤਾਰੀ ਨਹੀਂ ਹੋਈ। ਉਸੇ ਮਸਲੇ 'ਚ ਅੱਜ ਆਪਾਂ ਐਸ ਐਸ ਪੀ ਸਾਹਿਬ ਨੂੰ ਮਿਲਣ ਵਾਸਤੇ ਆਏ।
ਰਾਜਾ ਵਾਲੀਆ ਨੂੰ ਭਾਰੀ ਕੰਡੀਸ਼ਨ ਕਿੱਦਾਂ ਦੀ ਹੈ?
ਹੁਣ ਕਾਫੀ ਅੱਗੇ ਨੂੰ ਸੁਧਾਰ ਆ ਤੇ ਉਹਨਾਂ ਨਾਲ ਚੱਲ ਰਹੀ ਹੈ ਗੱਲਬਾਤ। ਤੇ ਦੋ ਤਿੰਨ ਦਿਨ ਦਾ ਆਪਾਂ ਫਿਰ ਇੱਕ ਵਾਰੀ ਫੇਰ ਕਹਿਣਾ ਚਾਹੁੰਦਾ ਦਸ ਦੇ ਮਾਧਿਅਮ ਰਾਹੀਂ ਕਿ ਜੇ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਗ੍ਰਿਫਤਾਰ ਨਾ ਕੀਤਾ ਗਿਆ ਤੇ ਆਪਾਂ ਸੜਕਾਂ ਤੇ ਉਤਰਾਂਗੇ।